ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਵਚਨ ਦੇ ਵਿੱਚ ਲਿਖਿਆ ਕਿ ਜਿੰਨੇ ਲੋਕ ਵੀ ਬੁੱਤਾਂ ਦੇ ਉੱਤੇ ਭਰੋਸਾ ਰੱਖਦੇ ਨੇ, ਉਹ ਸ਼ਰਮਿੰਦੇ ਹੋਣਗੇ। ਕਿਉਂ? ਕਿਉਂਕਿ ਵੇਖੋ, ਜਿਨੇ ਉਸ ਪਰਮੇਸ਼ਰ ਨੂੰ ਛੱਡ ਕੇ, ਜਿਨੇ ਇਨਸਾਨ ਨੂੰ ਆਪਣੇ ਸਰੂਪ ਤੇ ਤੇ ਆਪਣੇ ਵਰਗਾ ਬਣਾਇਆ, ਜਦੋਂ ਕੋਈ ਵੀ ਇਨਸਾਨ ਆਪਣੀ ਆਸ, ਆਪਣੀ ਆਸਥਾ ਉਸ ਬੁੱਤ ਦੇ ਉੱਤੇ, ਉਸ ਮੂਰਤ ਦੇ ਉੱਤੇ ਟਿਕਾ ਕੇ ਰੱਖਦਾ ਆ, ਤੇ ਫਿਰ ਉਹਨੂੰ ਜੀਵਨ ਦੇ ਵਿੱਚ ਸ਼ਰਮਿੰਦਾ ਹੋਣਾ ਪੈਂਦਾ ਹੈ। ਉਹਨੂੰ ਧਰਤੀ ਦੇ ਉੱਤੇ ਆਪਣੇ ਜੀਵਨ ਦੇ ਵਿੱਚ ਸ਼ਰਮਿੰਦਗੀ ਚੱਲਦਿਆਂ ਮਹਿਸੂਸ ਹੁੰਦੀ ਹੈ। ਕਿਉਂਕਿ ਵੇਖੋ, ਵਚਨ ਦੇ ਵਿੱਚ ਲਿਖਿਆ ਪਰਮੇਸ਼ਰ ਦਾ ਹੁਕਮ ਆ। ਵੇਖੋ, ਪਰਮੇਸ਼ਰ ਨੇ ਇੱਕ ਹੁਕਮ ਦਿੱਤਾ ਹੈ ਕਿ ਤੁਸੀਂ ਮੂਰਤੀ ਪੂਜਾ ਨਹੀਂ ਕਰਨੀ। ਫਿਰ ਵੀ ਜੇ ਕੋਈ ਇਨਸਾਨ ਆਪਣੀ ਮਰਜ਼ੀ ਦੇ ਨਾਲ, ਆਪਣੇ ਮਨ ਦੀ ਕਾਮਨਾ ਦੇ ਨਾਲ, ਆਪਣੀ ਬੁੱਧ ਦੇ ਨਾਲ ਆਪਣੇ ਲਈ ਕਿਸੇ ਵੀ ਤਰੀਕੇ ਦੀ ਮੂਰਤ ਬਣਾ ਕੇ ਤੇ ਉਹਦੇ ਅੱਗੇ ਝੁਕਦਾ ਹੈ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹਨੂੰ ਜੀਵਨ ਦੇ ਵਿੱਚ ਸ਼ਰਮਿੰਦਗੀ ਵੇਖਣੀ ਪਵੇਗੀ। ਹਾਲੇਲੂਇਆ। ਤੋਂ ਅੱਗੇ ਵੇਖੋ ਵਚਨ ਜਦੋਂ ਅਸੀਂ ਅੱਗੇ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ ਉਹਦਾ ਚੁਤਾਲੀ ਬਾਬ ਉਹਦੀ ਉਣੰਜਾ ਆਇਤ 'ਚ ਲਿਖਿਆ ਕਿ ਬੁੱਤਾਂ ਦੇ ਘੜਨ ਵਾਲੇ ਸਾਰੇ ਵਿਅਰਥ ਹਨ, ਉਹਨਾਂ ਦੀਆਂ ਮਨ ਭਾਉਂਦੀਆਂ ਰੀਝਾਂ ਲਾਭਦਾਇਕ ਨਹੀਂ, ਉਹਨਾਂ ਦੇ ਗਵਾਹ ਤਾਂ ਉਹਨਾਂ ਦੇ ਗਵਾਹ ਨਾ ਵੇਖਦੇ ਤੇ ਨਾ ਜਾਣਦੇ ਹਨ, ਇਸ ਲਈ ਉਹ ਸ਼ਰਮਿੰਦੇ ਹੋਣਗੇ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਬੁੱਤਾਂ ਨੂੰ ਘੜਨ ਵਾਲੇ, ਜਿਹੜੇ ਘੜ ਕੇ ਵੇਖੋ ਕਿਸੇ ਬੁੱਤ ਨੂੰ ਬਣਾਉਂਦੇ ਨੇ, ਪ੍ਰਭੂ ਦਾ ਵਚਨ ਕਹਿੰਦਾ ਕਿ ਉਹਨਾਂ ਨੇ ਜਿਹੜੀਆਂ ਮਨ ਦੀਆਂ ਰੀਝਾਂ ਨਾ ਕਿ ਅਸੀਂ ਇਹਨਾਂ ਦੇ ਅੱਗੇ ਝੁੱਕ ਕੇ ਤੇ ਅਸੀਂ ਜੀਵਨ ਦੇ ਵਿੱਚ ਸ਼ਾਂਤੀ ਨੂੰ ਪ੍ਰਾਪਤ ਕਰਾਂਗੇ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਸ਼ਰਮਿੰਦਗੀ ਨੂੰ ਉਠਾਉਣਗੇ। ਉਹਨਾਂ ਦਾ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਦੀਆਂ ਜਿਹੜੀਆਂ ਰੀਝਾਂ ਆ ਉਹ ਲਾਭਦਾਇਕ ਨਹੀਂ ਹੋਣਗੀਆਂ, ਭਾਵ ਕਿ ਉਹਨਾਂ ਨੂੰ ਜੀਵਨ ਦੇ ਵਿੱਚ ਉਹ ਲਾਭ ਨਹੀਂ ਦੇਣਗੀਆਂ, ਉਹਨਾਂ ਨੂੰ ਬਚਾ ਨਹੀਂ ਸਕਣਗੀਆਂ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਇਸ ਲਈ ਉਹ ਸ਼ਰਮਿੰਦੇ ਹੋਣਗੇ। ਵੇਖੋ, ਇਸ ਲਈ ਭੈਣ ਭਰਾਓ, ਅਸੀਂ ਧਰਤੀ ਦੇ ਉੱਤੇ ਆ ਤੇ ਅਸੀਂ ਉਸ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਰੱਖੀਏ ਜਿਸ ਪਰਮੇਸ਼ਰ ਨੇ ਸਾਨੂੰ ਆਪਣੇ ਸਰੂਪ ਦੇ ਉੱਤੇ ਬਣਾਇਆ, ਤੇ ਅਸੀਂ ਕੋਈ ਵੀ ਧਰਤੀ ਉੱਤੇ ਇਹੋ ਜਿਹੀ ਕੋਈ ਵੀ ਚੀਜ਼ ਉਹਦੇ ਲਈ ਨਾ ਬਣਾਈਏ ਜਿਹਦੇ ਦੁਆਰਾ ਖੁਦਾ ਨੂੰ ਸਾਡੇ ਉੱਤੇ ਕੀ ਚੜੇ? ਕ੍ਰੋਧ। ਵੇਖੋ, ਸਭ ਤੋਂ ਵੱਧ ਨਫ਼ਰਤ ਪ੍ਰਭੂ ਨੂੰ ਮੂਰਤੀ ਪੂਜਾ ਤੋਂ ਆਉਂਦੀ ਹੈ, ਕਿਉਂਕਿ ਮੂਰਤ ਵੇਖੋ, ਕੋਈ ਵੀ ਇਨਸਾਨ ਆ, ਜੇ ਕਿਸੇ ਦੀ ਕੋਈ ਮੂਰਤੀ ਬਣਾ ਕੇ ਤੇ ਉਹਨੂੰ ਖੜੀ ਕਰ ਦੇ ਤੇ ਉਹਨੂੰ ਬੁਰਾ ਨਾ ਲੱਗੂਗਾ। ਇਸੇ ਤਰ੍ਹਾਂ ਵੇਖੋ, ਉਹ ਜਿੰਦਾ ਖੁਦਾ ਆ, ਉਹ ਪਰਮੇਸ਼ਰ ਆ, ਉਹ ਕੋਈ ਉਹ ਚਾਹੁੰਦਾ ਨਹੀਂ ਹੈ ਕਿ ਕੋਈ ਇਨਸਾਨ ਮੇਰੇ ਅੱਗੇ ਕੋਈ ਮੇਰੇ ਲਈ ਇਹੋ ਜਿਹੀ ਚੀਜ਼ ਬਣਾ ਕੇ ਤੇ ਉਹਦੀ ਉਪਾਸਨਾ ਕਰੇ। ਕਿਉਂ? ਕਿਉਂਕਿ ਵੇਖੋ, ਅਣਖੀ ਪਰਮੇਸ਼ਰ ਆ। ਵਚਨ ਦੇ ਵਿੱਚ ਲਿਖਿਆ ਉਹ ਅਣਖੀ ਆ, ਤੇ ਵਚਨ ਦੇ ਵਿੱਚ ਲਿਖਿਆ ਕਿ ਜਿਹੜੇ ਲੋਕ ਇਦਾਂ ਕਰਦੇ ਨੇ ਨਾ, ਉਹ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਫਿਰ ਉਹਨਾਂ ਕੋਲੋਂ ਬਦਲਾ ਲੈਂਦਾ ਹੈ, ਜਿਹੜੇ ਬੁੱਤ ਪ੍ਰਸਤੀ ਦੇ ਵਿੱਚ ਫਸ ਜਾਂਦੇ ਨੇ ਤੇ ਵਚਨ ਕਹਿੰਦਾ ਕਿ ਉਹ ਸ਼ਰਮਿੰਦੇ ਹੋਣਗੇ। ਵੇਖੋ, ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ ਦਾ ਚੁਤਾਲੀ ਬਾਬ ਦੀ ਦਸ ਆਇਤ ਵਿੱਚ ਲਿਖਿਆ, ਕਿਸ ਨੇ ਦੇਵਤਾ ਘੜਿਆ ਜਾਂ ਬੁੱਤ ਢਾਲਿਆ ਜਿਹਦੇ ਤੋਂ ਕੋਈ ਲਾਭ ਨਹੀਂ। ਵੇਖੋ, ਵਚਨ ਕਹਿੰਦਾ ਕਿ ਜਿੰਨੇ ਵੀ ਕਿਸੇ ਨੇ ਆਪਣੇ ਲਈ ਕੋਈ ਮੂਰਤੀ ਬਣਾਈ ਹੈ, ਕੋਈ ਦੇਵਤਾ ਢਾਲ ਕੇ ਬਣਾਇਆ ਹੈ ਕਿਸੇ ਵੀ ਚੀਜ਼ ਦਾ, ਪ੍ਰਭੂ ਦਾ ਵਚਨ ਕਹਿੰਦਾ ਕਿ ਮਨੁੱਖ ਨੂੰ ਇਹਦੇ ਤੋਂ ਕੋਈ ਵੀ ਲਾਭ ਨਹੀਂ। ਹਾਲੇਲੂਇਆ। ਅੱਗੇ ਜਦੋਂ ਵੇਖੋ ਅਸੀਂ ਵਚਨ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ ਦਾ ਚੁਤਾਲੀ ਦੀ ਗਿਆਰਾਂ ਦੇ ਵਿੱਚ ਲਿਖਿਆ, ਵੇਖੋ ਉਹਦੇ ਸਾਰੇ ਸ਼ਰਮ ਵੇਖੋ ਉਹਦੇ ਸਾਰੇ ਸਾਥੀ ਸ਼ਰਮਿੰਦੇ ਹੋਣਗੇ। ਇਹ ਕਾਰੀਗਰ ਮਨੁੱਖ ਹੀ ਹਨ, ਇਹ ਸਾਰੇ ਇਕੱਠੇ ਹੋ ਇਕੱਠੇ ਹੋ ਕੇ ਖੜੇ ਹੋਣ, ਉਹ ਭੈ ਖਾਣਗੇ, ਇਕੱਠੇ ਸ਼ਰਮਿੰਦੇ ਹੋਣਗੇ। ਵੇਖੋ, ਵਚਨ ਕਹਿੰਦਾ ਕਿ ਜਿੰਨਾ ਲੋਕਾਂ ਨੇ ਇਹ ਚੀਜ਼ ਨੂੰ ਬਣਾਇਆ, ਉਹ ਮਨੁੱਖ ਹੀ ਨੇ, ਉਹ ਕਾਰੀਗਰ ਹੈ, ਕਾਰੀਗਰ ਦੇ ਦੁਆਰਾ, ਹੱਥਾਂ ਦੇ ਦੁਆਰਾ ਤਿਆਰ ਕੀਤੀ ਗਈ ਉਹ ਮੂਰਤੀ ਆ। ਤੇ ਵਚਨ ਕਹਿੰਦਾ ਉਹਦੇ ਸਾਰੇ ਕਾਰੀਗਰ ਵੀ ਜਿੰਨੇ ਮਨੁੱਖ ਨੇ ਸ਼ਰਮਿੰਦੇ ਹੋਣਗੇ, ਨਾਲੇ ਉਹ ਸ਼ਰਮਿੰਦੇ ਹੋਣਗੇ, ਨਾਲੇ ਜਿਹੜੇ ਉਹਨਾਂ ਦੇ ਉੱਤੇ ਭਰੋਸਾ ਰੱਖਦੇ ਨੇ। ਹਾਲੇਲੂਇਆ। ਵੇਖੋ, ਇਹ ਪ੍ਰਭੂ ਦਾ ਵਚਨ ਕਹਿੰਦਾ। ਅੱਗੇ ਜਦੋਂ ਅਸੀਂ ਚੁਤਾਲੀ ਦੀ ਅਠਾਰਾਂ ਆਇਤ ਪੜ੍ਹਦੇ, ਉਹਦੇ ਵਿੱਚ ਲਿਖਿਆ, ਉਹ ਉਹ ਨਹੀਂ ਜਾਣਦੇ, ਉਹ ਨਹੀਂ ਸਮਝਦੇ, ਕਿਉਂ ਜੋ ਉਸਨੇ ਉਹਨਾਂ ਦੀਆਂ ਅੱਖਾਂ ਨੂੰ ਵੇਖਣ ਤੋਂ ਅਤੇ ਉਹਨਾਂ ਨੂੰ ਮਨਾਂ ਨੂੰ ਉਹਨਾਂ ਦੇ ਮਨਾਂ ਨੂੰ ਬੁੱਝਣ ਤੋਂ ਬੰਦ ਕਰਕੇ ਰੱਖਿਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਲੋਕ ਨਹੀਂ ਜਾਣਦੇ, ਉਹ ਲੋਕ ਸਮਝਦੇ ਨਹੀਂ ਆ ਕਿ ਅਸੀਂ ਕੀ ਕਰ ਰਹੇ ਹਾਂ। ਕਿਉਂ? ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਇੱਕ ਘੜੀ ਹੋਈ ਮੂਰਤ ਨੇ ਉਹਨਾਂ ਦੀਆਂ ਅੱਖਾਂ ਨੂੰ ਬੰਦ ਕਰਕੇ, ਉਹਨਾਂ ਦੇ ਕੰਨਾਂ ਨੂੰ ਵੀ ਬੰਦ ਕਰਕੇ ਤੇ ਉਹਨਾਂ ਦੇ ਦਿਲਾਂ ਨੂੰ ਸਮਝਣ ਤੋਂ ਰੋਕ ਕੇ ਰੱਖਿਆ ਹੈ। ਹਾਲੇਲੂਇਆ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਵੇਖੋ, ਉਹ ਲੋਕ ਸ਼ਰਮਿੰਦੇ ਹੋਣਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਜਦੋਂ ਪਰਮੇਸ਼ਰ ਨੇ ਇੱਕ ਸਾਫ਼-ਸਾਫ਼ ਚੀਜ਼ ਦੱਸ ਦਿੱਤੀ ਆ ਕਿ ਕਿਸੇ ਵੀ ਚੀਜ਼ ਦੀ ਮੂਰਤੀ ਨਹੀਂ ਬਣਾਉਣੀ। ਪ੍ਰਭੂ ਨੇ ਆਪਣੇ ਦਾਸ ਮੂਸਾ ਨੂੰ ਦਸਾਂ ਹੁਕਮਾਂ ਦੇ ਵਿੱਚ ਲਿਖਾਇਆ ਕਿ ਨਾ ਅਸਮਾਨ ਤੇ, ਨਾ ਜ਼ਮੀਨ ਤੇ, ਨਾ ਜ਼ਮੀਨ ਤੇ ਥੱਲੇ ਮੇਰੇ ਲਈ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਬਣਾਉਣੀ ਜਿਹਦੀ ਤੁਸੀਂ ਕੀ ਕਰੋ, ਬੰਦਗੀ ਕਰੋ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਉਹਦੀ ਕੋਈ ਵੀ ਮੂਰਤ ਤੇ ਕੋਈ ਵੀ ਉਹਦੀ ਸੂਰਤ ਨਹੀਂ ਹੈ। ਵਚਨ ਦੇ ਵਿੱਚ ਲਿਖਿਆ ਕਿ ਖੁਦ ਖੁਦਾ ਉਹ ਸ਼ਬਦ ਧਰਤੀ ਦੇ ਉੱਤੇ ਆਣ ਕੇ ਸਰੀਰ ਲੈ ਕੇ ਤੇ ਆਪਣੀ ਜਾਨ ਦੇ ਕੇ ਤੇ ਸਵਰਗ ਦੇ ਵਿੱਚ ਚਲ ਗਿਆ, ਤੇ ਪ੍ਰਭੂ ਨੇ ਆਪਣਾ ਆਤਮਾ ਹੁਣ ਧਰਤੀ ਦੇ ਉੱਤੇ ਭੇਜ ਦਿੱਤਾ ਹੈ। ਤੇ ਵਚਨ ਦੇ ਵਿੱਚ ਲਿਖਿਆ, ਹੁਣ ਜਿੱਥੇ ਆਤਮਾ ਆ ਤੇ ਉੱਥੇ ਆਜ਼ਾਦੀ ਆ। ਵੇਖੋ ਭੈਣ ਭਰਾਓ, ਹੁਣ ਧਰਤੀ ਦੇ ਉੱਤੇ ਕੀ ਆ? ਪ੍ਰਭੂ ਦਾ ਆਤਮਾ। ਹਾਲੇਲੂਇਆ। ਤੇ ਵੇਖੋ, ਹਰ ਜਗ੍ਹਾ ਤੇ ਉਹਦਾ ਆਤਮਾ ਮੌਜੂਦ ਹੈ, ਹਰ ਇੱਕ ਚੀਜ਼ ਦੇ ਵਿੱਚ ਉਹਦਾ ਆਤਮਾ ਮੌਜੂਦ ਹੈ। ਕਿਉਂਕਿ ਪ੍ਰਭੂ ਕਿੱਥੇ ਹੁਣ? ਸਵਰਗ ਦੇ ਵਿੱਚ। ਉਹਦਾ ਆਤਮਾ ਕਿੱਥੇ ਆ? ਧਰਤੀ ਦੇ ਉੱਤੇ। ਹੁਣ ਤੁਸੀਂ ਕਿਸੇ ਵੀ ਜਗ੍ਹਾ ਤੇ ਦੋ ਜਾਂ ਤਿੰਨ ਇੱਕ ਮਨ ਹੋ ਕੇ ਉਹਨੂੰ ਪੁਕਾਰੋਗੇ ਤੇ ਉਹ ਤੁਹਾਡੇ ਵਿੱਚ ਹੋਵੇਗਾ, ਕਿਉਂਕਿ ਉਹ ਤੁਹਾਡੇ ਨਾਲ ਹੈ। ਖੁਦਾ ਨੇ ਆਪਣਾ ਆਤਮਾ ਹੁਣ ਧਰਤੀ ਦੇ ਉੱਤੇ ਭੇਜ ਦਿੱਤਾ ਹੈ ਇਨਸਾਨ ਨੂੰ ਆਪਣੇ ਨਾਲ ਜੋੜਨ ਦੇ ਲਈ। ਹਾਲੇਲੂਇਆ। ਇਸ ਕਰਕੇ ਵੇਖੋ, ਵਚਨ ਕਹਿੰਦਾ ਕਿ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਬਣਾਉਣੀ ਜਿਹਦੇ ਤੋਂ ਮੁੜ ਕੇ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ। ਇਸ ਕਰਕੇ ਵੇਖੋ ਭੈਣ ਭਰਾਓ, ਮੂਰਤੀ ਪੂਜਾ ਨਹੀਂ ਕਰਨੀ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਬਣਾਉਣੀ ਜਿਹਦੇ ਨਾਲ ਆਪਣੇ ਜੀਵਨ ਦੇ ਵਿੱਚ, ਆਪਣੇ ਬੱਚਿਆਂ ਦੇ ਜੀਵਨ ਵਿੱਚ, ਅੱਗੇ ਉਹਨਾਂ ਦੇ ਬੱਚਿਆਂ ਦੇ ਜੀਵਨ ਦੇ ਵਿੱਚ ਖੁਦਾ ਦਾ ਕ੍ਰੋਧ ਭੜਕਾਓ। ਇਸ ਕਰਕੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਬਣਾਉਣੀ। ਤੋ ਆਪਣੇ ਘੁਟਨੇ ਟੇਕੋ ਤੇ ਮਾਰੋ ਉਹਨੂੰ ਆਵਾਜ਼, ਤੇ ਖੁਦਾ ਤੁਹਾਡੇ ਕੋਲੋਂ ਹਾਜ਼ਰ ਹੋਵੇਗਾ, ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ, ਜਿੱਥੇ ਦੋ ਜਾਂ ਤਿੰਨ ਨੇ ਤੇ ਮੈਂ ਤੁਹਾਡੇ ਵਿੱਚ ਆ। ਵੇਖੋ, ਜਦੋਂ ਤੁਸੀਂ ਆਵਾਜ਼ ਮਾਰੋਗੇ ਯੀਸ਼ੂ ਮਸੀਹ ਦਾ ਨਾਂ ਲੈ ਕੇ, ਤੇ ਖੁਦਾ ਤੁਹਾਡੇ ਵਿੱਚ ਮੌਜੂਦ ਹੋਵੇਗਾ ਤੇ ਤੁਹਾਡੇ ਨਾਲ ਗੱਲ ਕਰੇਗਾ। ਹਾਲੇਲੂਇਆ। ਵੇਖੋ, ਤੁਹਾਡੇ ਨਾਲ ਖੁਦਾ ਗੱਲਾਂ ਵੀ ਕਰੇਗਾ, ਤੁਹਾਨੂੰ ਦਰਸ਼ਨ ਵੀ ਦਿਖਾਵੇਗਾ ਤੇ ਤੁਹਾਨੂੰ ਦੱਸੇਗਾ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ। ਇਸ ਕਰਕੇ ਆਸ ਵਿਸ਼ਵਾਸ ਉਸ ਪਰਮੇਸ਼ਰ ਦੇ ਉੱਤੇ ਰੱਖੋ ਜਿਹਨੇ ਤੁਹਾਨੂੰ ਬਣਾਇਆ ਹੈ। ਪ੍ਰਭੂ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਆਮੀਨ।